ਅੱਜ ਨਹਾਈ ਨਹੀਂ ਕਰਨੀ?
ਨਹੀਂ।
ਨਹਾਈ ਨਹੀਂ ਕਰਨੀ ਆ।
ਨਹੀਂ।
ਫੇਰ ਹੀ ਨਵਾਂ ਸੂਟ ਪਾਉਣਾ। ਇਦਾਂ ਨਹੀਂ ਪਾਉਣਾ। ਚੱਲ ਨਹਾਈ ਕਰੀਏ। ਕਰਨੀ ਆ।
ਸਿਰ ਦੇ ਉੱਤੇ ਬਾਈ ਫੁੱਟ।
ਸਿਰ ਦੇ ਉੱਤੇ ਕੀ?
ਸਿਰ ਦੇ ਉੱਤੇ ਬਾਈ ਫੁੱਟ।
ਸਿਰ ਦੇ ਉੱਤੇ ਪਾਣੀ ਨਾ ਪਾਵਾਂ ਫਿਰ? ਹਾਂ। ਚੱਲ ਨਹੀਂ ਪਾਉਂਦਾ। ਸਿਰ ਤੇ ਪਾਉਣਾ ਆ।
ਨਹੀਂ, ਨਹੀਂ, ਇੱਕ ਨਹੀਂ, ਇੱਕ ਨਹੀਂ।
ਨਹੀਂ ਪਾਉਣਾ, ਥੋੜਾ ਜਿਹਾ ਹੀ।
ਇੱਕ ਨਹੀਂ, ਇੱਕ ਨਹੀਂ।
ਕਿਉਂ ਪਾਉਣਾ ਹੈ? ਵਿੱਕ ਕਿਉਂ ਨਹੀਂ?
ਨਹੀਂ, ਹੱਥ ਚ ਪਾਉ।
ਹੱਥ 'ਚ ਹੈ?
ਹਾਂ।
ਇਦਾਂ?
ਹਾਂ।
ਚੱਲ ਇਦਾਂ, ਇਦਾਂ ਪਾ ਦੂੰਗਾ, ਇਦਾਂ ਪਾ ਦੂੰਗਾ। ਮੇਰੀ ਧੀ ਹੈ, ਰੌਣਕ ਹੈ ਮੇਰੀ, ਇਹ ਰੌਣਕ ਮੇਰੇ ਘਰ ਦੀ।
ਪਾਪਾ।
ਇਹਦਾ ਨਾਂ ਰੱਖਣਾ ਚਾਹੀਦਾ ਹੋਇਆ ਰੌਣਕ। ਹੈਂ? ਲਿਆ ਪਾ ਦਾਂ, ਲਿਆ ਉਰਾਂ ਕਰ, ਰਹਿਣ ਦੇਣੇ, ਨਹੀਂ, ਨਹੀਂ ਅੱਜ। ਕਿਹੜਾ ਲਾਉਣਾ ਵਾ ਗਾਣਾ?
ਕੁੜੀਆਂ ਚਿੜੀਆਂ
ਕੁੜੀਆਂ ਚਿੜੀਆਂ? ਲੈ ਲਾ ਤਾ ਈ। ਲੈ ਲਾ ਤਾ ਕੁੜੀਆਂ ਚਿੜੀਆਂ। ਆਹ ਲਾਉਣਾ ਆ?
ਚੰਗਾ ਕੀ ਏ ਤੇਰਾ।
ਲੈ। ਵਧੀਆ ਲੱਗਦਾ ਤੈਨੂੰ, ਵਧੀਆ ਲੱਗਦਾ ਆ? ਕੁੜੀਆਂ ਚਿੜੀਆਂ? ਅੱਛਾ, ਰੁਕ ਜਾ। ਇਹ ਆ ਜਿਹੜਾ? ਆਈ। ਆਹੋ ਹੀ ਆ। ਆਹੋ। ਕਹਿੰਦੀ ਮੈਂ ਗੁੜੀਆ ਵੀ ਨਾਲ ਹੀ ਖੜਨੀ ਆ ਸਲੂਨ ਤੇ। ਚੱਲ ਚਲੀਏ, ਬੋਦੀ ਤੇਰੀ ਕੀ ਆਂਦੀ ਇੱਕ। ਚੱਲ।
ਚੱਲ ਅੱਗੇ ਬਹਿਣਾ ਈ।
ਅੱਗੇ ਨਹੀਂ ਨੇ ਬਹਿਣਾ।
ਮੈਨੂੰ ਵੀ ਲੈ
ਮੰਮਾ ਬਾਏ ਕਰ ਦੇ।
ਮੈਨੂੰ ਵੀ ਲੈ ਜਾ।
ਨਹੀਂ।
ਚੱਲ ਆ ਗੁੜੀਆ ਨਾ ਉੱਥੇ ਰੱਖ ਲਾ, ਨੀਚੇ ਰੱਖ ਲਾ ਨਾ।
ਪੁੰਜੇ ਰੱਖ ਲਾ ਗੁੜੀਆ ਡਿੱਗਣਾ। ਚਲੋ ਠੀਕ ਆ, ਓਕੇ ਬਾਏ। ਮੰਮਾ ਚਲੇ ਗਏ, ਚਲੀਏ ਆਪਾਂ। ਮੰਮਾ ਚਲੇ ਗਏ ਆਪਣੇ ਕੰਮ ਤੇ। ਨਹੀਂ ਆਇਆ, ਆਕਾਸ਼ ਨਹੀਂ ਆਇਆ। ਨਾ, ਆਕਾਸ਼ ਨਹੀਂ ਆਇਆ, ਆਊਗਾ ਠਹਿਰ ਕੇ।
ਨਹੀਂ, ਪਹਿਲਾਂ ਹੈਂਡ ਵਾਸ਼ ਕਰ ਦੋ, ਹੈਂਡ ਵਾਸ਼।
ਚਲੋ ਜੀ, ਹੋ ਗਿਆ?
ਹੋ ਗਿਆ, ਹੋ ਗਿਆ, ਹੋ ਗਿਆ।
ਵੇਖ ਲਾ, ਮੈਂ ਸਿਆਣੀ ਹੋ ਗਈ, ਨਹੀਂ ਤੇ ਐ ਵੇਲੇ ਕੱਪੜੇ ਝੱਟ ਗੰਦੇ ਕਰ ਲਏ ਹੁੰਦੇ, ਹੁਣ ਥੋੜਾ ਠੀਕ ਹੋ ਗਇਆ।
ਹੱਥ ਨਹੀਂ ਧੋਣੇ।
ਕੀ ਲੱਗ ਗਿਆ ਹੱਥਾਂ ਨੂੰ?
ਕੀ ਲੱਗਾ?
ਮਿੱਟੀ ਲੱਗੀ ਆ।
ਮਿੱਟੀ ਕਾਹਨਾਂ ਲੱਗ ਗਈ?
ਮਿੱਟੀ ਕਾਹਨਾਂ ਲੱਗ ਗਈ?
ਕੋਠੇ ਲੱਗੀ ਆ।
ਕੋਠੇ ਤੋਂ? ਕੋਠੇ ਤੇ ਕਰਨ ਡਿਆ? ਘਰੇ ਉਹ ਟਾਵਲ ਪਏ ਘਰੇ। ਲੈ। ਹਰਗੁਣ ਕਹਿੰਦੀ ਕੁਛ ਖਾਣਾ ਹੈ, ਤੇ ਮੈਂ ਕਿਹਾ ਚਲੋ ਆਪਾਂ ਸਾਡੇ ਸਲੂਨ ਦੇ ਨਾਲ ਹੀ ਇੱਥੋਂ ਸੈਲਡ ਮਿਲਦਾ ਬਹੁਤ ਵਧੀਆ, ਤੇ ਆਪਾਂ ਆਖਿਆ ਚਲੋ ਉਹ ਖਾ ਲੈਂਦੇ, ਨਾਲੇ ਮੈਂ ਵੀ ਖਾ ਲਾਂਗਾ, ਨਾਲੇ ਹਰਗੁਣ ਤੇ ਨਾਲ ਆਕਾਸ਼ ਹੀ ਟੇਸਟ ਕਰ ਲੂਗਾ। ਇਹਨਾਂ ਕੋਲ ਆਏ ਹਾਂ। ਬਹੁਤ ਵਧੀਆ ਵੈਰਾਈਟੀ, ਬਹੁਤ ਘੈਂਟ। ਇਹ ਕੀ ਹੈ?
ਇਹ ਸਬਜ਼ੀ ਆ।
ਬੱਗੜ ਕਿੱਥੇ ਬੱਗੜ?
ਆਹ ਬੱਗੜ।
ਅੱਛਾ।
ਆਹ ਪੀਜ਼ਾ, ਆਹ ਪੀਜ਼ਾ, ਆਹ ਬਰਗਰ।
ਹਾਂ, ਹਾਂ, ਤੈਨੂੰ ਪਤਾ ਸੀ, ਤੁਹਾਨੂੰ ਸਾਰਾ ਪਤਾ ਸੀ? ਚਾਚੂ ਨੂੰ ਵੀ ਦੱਸ ਦਿਓ। ਕਹਿ ਚਾਚੂ, ਆ ਬਰਗਰ ਹੀ ਖਾਣਾ ਹੈ? ਪੁੱਛੋ। ਕਹਿ ਕੋਈ ਗੱਲ ਨਹੀਂ, ਸਾਰਾ ਦਿਲ ਕਰ, ਕਹਿ ਦਿਲ ਕਰਦਾ ਨਹੀਂ? ਕਰਦਾ ਆ, ਕਹਿ ਮੈਨੂੰ ਪਤਾ ਤੇਰਾ ਦਿਲ ਕਰਦਾ ਆ। ਝੂਠ ਬੋਲਦਾ ਈ। ਕਹਿ ਨਹੀਂ ਖਾਣਾ, ਕੋਈ ਗੱਲ ਨਹੀਂ, ਫਿਰ ਮੈਂ ਤੇ ਖਾਊਂਗਾ ਹੀ।
ਮੈਂ ਜਾਊਂਗਾ, ਤੂੰ ਨਹੀਂ ਕਰੇਗਾ। ਤੂੰ ਕੰਨ ਖੋਲ੍ਹੇ ਕਰਾ। ਮੈਂ ਸਾਰਾ ਖਾ ਦੇਣਾ ਤੇਰਾ।
ਤੈਨੂੰ ਨਹੀਂ ਦੇਣਾ, ਮੈਂ ਤਾਂ ਕੱਲੇ ਨੇ ਨਹੀਂ ਖਾਣਾ, ਮੈਂ ਸਾਰਾ ਖਾਣਾ। ਕਹਿੰਦੀ ਵੀ? ਹਾਂ, ਮੇਰਾ ਪੁੱਤ ਹੀ ਹੈ।
ਨਹੀਂ, ਇਹ ਮੁੰਡਾ, ਮੁੰਡਾ ਵਾ ਮੈਂ।
ਕਿਹਦਾ?
ਪਾਪਾ ਦਾ ਮੁੰਡਾ।
ਆਏ ਓਏ, ਪਾਪਾ ਦਾ ਮੁੰਡਾ ਈ, ਪਾਪਾ ਦਾ ਮੁੰਡਾ ਈ। ਲੋ, ਪਲੇਟ ਆਪਣੀ ਰੈਡੀ ਹੋ ਕੇ ਆ ਗਈ। ਘੈਂਟ ਪੂਰਾ। ਐਂਡ ਗੱਲਬਾਤ।
ਦਾਦਾ, ਮੈਂ ਗੁਆਂਢ ਇਹ ਗੁਣਿਆ।
ਪਰ ਛੇਤੀ ਕਰ ਦੋ, ਟਾਈਮ ਨਹੀਂ ਆ।
ਤਵਾ ਨਹੀਂ ਆ, ਛੇਤੀ ਕਰ ਦੋ।
ਜੱਸੀ ਨੂੰ ਲੈਣ ਚੱਲਿਆ, ਮੈਂ ਕਿਹਾ ਉਹ ਰਸੋਈ ਦੇ ਵਿੱਚ ਪੇਂਟ ਕਰ ਲਈਏ, ਪੇਂਟ ਨਹੀਂ ਕੀਤਾ ਵੀ, ਕਿਉਂਕਿ ਮੌਸਮ ਅੱਜ ਠੰਡਾ ਹੀ ਆ ਵੀ, ਐਨ ਓਕੇ ਹੋਇਆ ਪਿਆ ਮੌਸਮ, ਗਰਮੀ ਹੈ ਨਹੀਂ। ਮੈਂ ਕਿਹਾ ਇਹ 'ਚ ਤੇਲ ਪਵਾ ਲਈਏ, ਇਹਨੂੰ ਫੁੱਲ ਕਰਾ ਲੈਂਦੇ, ਇਹਨੇ ਤਾਂ 300 'ਚ ਹੀ ਹੋ ਜਾਣਾ ਵਾ। ਲੈ ਵੀ ਆ। ਇਹ ਕੀ ਲੈਣ ਦੇ? ਨਹੀਂ, ਨਹੀਂ ਲੈਣੀ।
ਆ ਲਿਆ ਦਾਂ ਕਿ ਆ ਲਿਆ ਦਾਂ ਇਹਨੂੰ, ਦੱਸੋ।
ਜੋ ਮਰਜ਼ੀ ਲੈ ਜਾ। ਹੁਣ ਇਹ ਕਹਿਣ ਡਈ ਭਾਈ ਖਿਲਾਰ ਲਿਆ
ਆ। ਕੀ ਚੀਕੀ ਲੈਣ ਲਈ ਹਰਗੁਣ ਨੇ?
ਆਹ ਠੀਕ ਆ, ਆਹ ਸਹੀ ਆ। ਆਹ ਇਹਨੂੰ, ਆਹ ਇਹਦੇ ਕੰਮ ਆਊਗਾ।
ਜਾਂ ਟ੍ਰੇਨ ਜਾਂ, ਮੈਂ ਕਿਹਾ ਵੇਖ ਲਓ ਦੋਵਾਂ ਚੋਂ।
ਓ, ਓ, ਡਰਦਾ ਈ।
ਆ ਵੀ ਲਿਆ।
ਆ ਵੇਖ ਲੈ ਕਿੰਨੇ ਪੈਸੇ ਖਰਚੇ ਇਹਨੇ ਹੁਣ। ਇਹ ਚੱਲ ਸਕੂਲੇ ਜਾਣੀ ਹੁਣ।
ਮੈਂ ਲਿਖਣ ਨੂੰ ਚੱਲਣਾ ਨਾ।
ਚੱਲ ਸਹੀ। ਨਹੀਂ, ਉਹ ਪਹਿਲਾਂ ਲਿਖ ਵੀ, ਉਹ ਖੋਲ। ਰੈਡੀ ਹੋਣ ਡੇ। ਕੀ ਕਰਨ ਲੱਗੇ?
ਕੁਛ ਨਹੀਂ ਬਾਬਾ।
ਨਹੀਂ, ਦੱਸੋ ਸਹੀ ਕੀ ਕਰਨ ਲੱਗੇ? ਦੱਸੋ।
ਬਾਜ਼ਾਰ ਨਹੀਂ ਜਾਣਾ।
ਨਹੀਂ, ਨਹੀਂ, ਬਾਜ਼ਾਰ ਤੇ ਜਾਣਾ, ਪਹਿਲਾਂ ਦੱਸੋ, ਪਹਿਲਾਂ ਕੀ ਕਿਹਾ ਸੀ?
ਕੁਛ ਵੀ ਨਹੀਂ।
ਨਹੀਂ ਤਾਂ ਕਿਹਾ ਸੀ, ਦੱਸੋ, ਦੱਸੋ, ਦੱਸੋ।
ਮੈਂ ਕਿਹਾ ਕੁਛ ਵੀ ਨਹੀਂ।
ਨਹੀਂ, ਕਿਹਾ ਸੀ ਕੁਛ, ਕਿਹਾ ਸੀ। ਦੱਸੋ ਵੀ, ਦੱਸੋ ਕੀ ਕਿਹਾ?
ਹਰਗੁਣ ਦੀਆਂ ਰੀਲਾਂ ਬਣਾਉਣੀਆਂ।
ਹਰਗੁਣ ਨਹੀਂ, ਹਰਗੁਣ ਨਹੀਂ, ਆਪ ਆਪਣੀ ਰੀਲ ਬਣਾਉਣੀ। ਕਿਹੜੇ ਗਾਣੇ? ਚੱਲੋ ਹੁਣ ਗਾਣਾ ਤੇ ਦੱਸ ਦਿਓ।
ਕੁੜੀਆਂ ਚਿੜੀਆਂ।
ਹਾਂ, ਗਾਣਾ ਨਵਾਂ ਆਇਆ ਬੜਾ ਵਧੀਆ। ਨਾ, ਨਾ, ਅੱਛਾ, ਹਰਗੁਣ ਦੇ ਇੱਥੋਂ ਸ਼ੁਰੂ ਕਰੀਂ, ਬੋਦੀ ਤੋਂ। ਹਰਗੁਣ, ਤੁਹਾਡੀ ਬਣਾਈ ਤਾਂ ਹੈਗੀ, ਮੈਂ ਰਾਤੀਂ ਬਣਾਈ ਨਾ, ਕੁੜੀਆਂ ਚਿੜੀਆਂ ਗਾਣਾ। ਕਿਹੜਾ ਗਾਣੇ ਤੇ ਬਣਾਉਣੀ?
ਕੁੜੀਆਂ ਚਿੜੀਆਂ।
ਹਾਂ, ਕੁੜੀਆਂ ਚਿੜੀਆਂ ਆਈ ਉਹ ਬਣਾਈ ਨਾ ਕੱਲ੍ਹ। ਹੈਂ?
ਲੈ ਵੀ ਮਿੱਤਰਾ, ਕਰਤਾ ਸ਼ੁਰੂ ਕੰਮ। ਲੱਗੇ ਆ, ਭਰਾ ਨੇ ਪਹਿਲਾ ਪਰਾਗਾ ਸ਼ੁਰੂ ਕਰਤਾ ਲਾਉਣਾ ਤੇ ਕੂਲਰ ਲਾ ਲਿਆ ਸਾਹਮਣੇ। ਚੱਲ ਮਿੱਤਰਾ, ਕਰੀਏ ਹੁਣ। ਅੱਜ ਨਾ ਕਦੇ ਪੇਂਟ ਦੇ ਵਿੱਚ ਡਿੱਗ ਪਏ ਕਦੇ ਫੋਨ।
ਪਤਾ ਕਿੱਦਾਂ ਕਰਨਾ ਪੈਣਾ ਇਹ ਨਾ, ਇਹ ਤੂੰ ਇੱਕ ਵਾਰੀ ਐਂ ਨੂੰ ਕਰਤਾ ਤੇ ਇੱਕ ਵਾਰੀ ਐਂ ਨੂੰ
ਨਹੀਂ, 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 ਇਹ ਬੜੀ ਰੀਝ ਨਾਲ ਕਰਨਾ ਪੈਣਾ ਵਾ।
ਉਦਾਂ ਕਰਨਾ ਪੈਂਦਾ, ਸਿੱਧਾ ਹੀ ਸਿੱਧਾ ਜਿਹੜੀ ਲਹਿਰ ਉੱਥੇ।
ਆਹ, ਇਹ ਤੇ ਗੱਲ ਸਹੀ ਆ। ਪਤਲਾ ਹੋ ਗਿਆ ਮਾਮਾ।
ਕੋਈ ਗੱਲ ਨਹੀਂ।
ਪਤਲਾ ਆਈ ਤਾਰਪੀਨ ਦਾ ਤੇਲ ਬਹੁਤਾ ਲੁੱਦ ਲਿਆ ਵਾ।
ਉਹ ਆਤੀ ਬੜੀ ਸੌਖੀ ਤੇਲ ਦੀ ਤੇ। ਚਲ ਕੋਈ ਗੱਲ ਨਹੀਂ।
ਠੀਕ ਹੈ। ਲੈ ਵੀ ਮਿੱਤਰਾ, ਕਰ ਚੈੱਕ ਹੁਣ। ਰਸੋਈ ਲਿਸ਼ਕਾਂ ਮਾਰਦੀ ਕਿ ਨਹੀਂ? ਵਧੀਆ ਹੋ ਗਈ ਨਾ ਥੋੜ੍ਹੀ, ਸਾਫ਼ ਸਫਾਈ ਹੋ ਗਈ ਯਾਰ ਥੋੜ੍ਹੀ, ਐਨ ਵਧੀਆ ਹੋ ਗਿਆ ਕੰਮ। ਓਕੇ।
ਲਓ ਜੀ, ਹੋ ਗਿਆ ਪੇਂਟ ਸਾਰਾ, ਕਰੋ ਚੈੱਕ। ਤੇ ਸਾਹ ਬਹਾਦਰ ਨਹੀਂ ਹੋਵੇ ਵਿਹਲੇ। ਓਕੇ, ਓਕੇ ਆ। ਬਾਕੀ ਹੁਣ ਜਿਹੜਾ ਬਚਿਆ ਪੇਂਟ ਡੱਬੇ 'ਚ ਪਾ ਦੇਣਾ ਵਾ। ਤੇ ਕੁਰਸੀ ਤੇ ਡੇ ਸਾਫ਼ ਕਰਨ। ਫੇਰ ਚੱਲੀਏ ਅਰਮਾਨ ਨਾਲ ਥੱਲੇ ਬਹੀਏ। ਆ ਕੂਲਰ ਲਾ ਲਿਆ ਸੀ, ਇਹਦੇ ਕਰਕੇ ਚਲੋ ਬਚਾਅ ਹੋ ਗਿਆ, ਨਹੀਂ ਪਸੀਨੋ ਪਸੀਨੀ ਹੋ ਜਾਣਾ ਸੀ ਅਸੀਂ ਤੇ।
ਤਾਰਪੀਨ ਦਾ ਤੇਲ ਲੈ ਕੇ ਆਊਂਗਾ।
ਤਾਰਪੀਨ ਦਾ ਤੇਲ ਜ਼ਰੂਰਤ ਹੈ ਨਹੀਂ, ਕੀ ਕਰਨਾ ਕੀ ਆ? ਚੱਲ ਲੈ ਆਉਨੇ।
ਆਹ ਕਰੋ ਚੀਜ਼ ਚੈੱਕ। ਆ ਏਸੀ ਦਾ ਸਿਸਟਮ ਜਿਹਾ ਖਰਾਬ ਹੋ ਗਿਆ ਵਾ, ਜਿਹੜਾ ਵਾ ਲੱਗਾ ਹੁੰਦਾ ਨੰਬਰ 'ਚ ਦੱਸਦਾ ਕਿੰਨੇ ਤੇ ਚੱਲਣ ਡਿਆ ਸੀ। ਤੇ ਇਹ ਲੈਣ ਆਏ ਸੀ, ਇਹ ਮਿਲਿਆ ਨਹੀਂ। ਮੈਂ ਕਿਹਾ ਚੱਲ ਕਟਹਲ ਲੈ ਜਾਈਏ। ਕਿ ਨਹੀਂ ਜੱਸੀ? ਇਹ ਬਰਗਰ ਮੰਗਦੀ, ਇਹਨੇ ਬਰਗਰ ਲਿਆ ਕੇ ਦਿੱਤਾ ਜੀ। ਪਾਪਾ ਨੂੰ ਦੇ ਦਿਓ, ਪਾਪਾ ਨੂੰ ਦੇ ਦਿਓ।
ਕਿਆ ਗੜਬੜ?
ਪਾਪਾ ਨੂੰ ਦੇ ਦਿਓ। ਸਵਾਦ ਲੱਗਦਾ ਏ?
ਅੱਛਾ ਲੱਗਦਾ।
ਕਹਿ ਮੈਂ ਬਰਗਰ ਖਾਂਦਾ।
ਬਰਗਰ ਖਾਂਦਾ।
ਤੁਸੀਂ ਖਾਣਾ? ਨਾ, ਇਹਨਾਂ ਨੂੰ ਨਹੀਂ ਦੇਣਾ, ਭੁੱਖੇ ਈ। ਕਹਿ ਮੈਂ ਖਾਊਂਗਾ ਕੱਲਾ।
ਮੈਂ ਖਾਊਂਗਾ।
ਜੱਸੀ ਭਾ ਨੂੰ ਕਹਿ, ਜੱਸੀ ਭਾ ਖਾਣਾ ਬਰਗਰ?
ਨਹੀਂ ਖਾਣਾ।
ਕਹਿ ਮੈਂ ਨਹੀਂ ਦੇਣਾ।
ਮੈਂ ਨਹੀਂ ਦੇਣਾ।
ਜੱਸੀ ਕਹਿੰਦਾ ਤੂੰ ਆਖੇ ਨਹੀਂ ਲੱਗਦੀ, ਤੂੰ ਕੀ ਖਾਨੀ ਆ? ਕਹਿੰਦੀ ਮੈਂ ਬਰਗਰ ਖਾਨੀ ਆ। ਉਧਰਲਾ ਏਸੀ ਸਾਡਾ ਚੱਲਿਆ ਨਹੀਂ, ਅੱਜ ਖਰਾਬ ਆ। ਅੱਜ ਫੇਰ ਏਦਾਂ। ਕਿਹੜੀ ਤੁਰਦਿਆਂ ਦੀ ਹੈਗੀਆਂ, ਤੁਰਦਿਆਂ ਦੀ ਬੜੀਆਂ ਬੜੀਆਂ। ਮੁੰਡਾ ਕਹਿੰਦਾ ਚਾਹ ਪੀਣੀ ਅੱਧੀ ਰਾਤ ਨੂੰ, ਮੈਂ ਕਿਹਾ ਚੱਲ ਲੈ ਚੱਲਦੇ ਇੱਥੇ ਦੁੱਧ। ਹੁਣ 12 ਵਜੇ ਰਾਤ ਦੇ, 11:30, 11:30।
ਕਿੰਨੇ ਵੱਜ ਗਏ ਆ?
11:30 ਹੋਏ। ਲੈ ਵੀ, ਲੈ ਵੀ ਲੈ ਆਂਦਾ ਜੀ ਭਰਾਵਾ। ਕੌਫੀ ਲਿਆਂਦੇ ਪਾਊਚ, ਮੈਂ ਆਪ ਲਿਆਂਦੇ ਹੈਗੇ।
ਮੇਰੀ ਗੱਲ ਸੁਣੋ, ਚਾਹ ਬਣਾਉਣ ਲੱਗੇ?
ਹੈ ਨਹੀਂ, ਮੈਂ ਬਣਾਤੀ ਹੁਣ ਤੁਹਾਡੇ ਲੈਣ।
ਓ ਜਾ ਯਾਰ।
ਆਟਾ ਲਾਇਆ, ਫਿਰ ਮੈਂ ਚਟਨੀ ਲਾਇਆ, ਫਿਰ ਅੱਧਾ ਲਾਇਆ ਵਾਲਾ ਆਟਾ ਲਾਇਆ, ਫਿਰ ਗੋਲ ਗੋਲ ਕਰਕੇ ਫਿਰ ਅੱਧਾ ਅੱਧਾ ਬਣਾ।
ਅੱਛਾ, ਆਟਾ ਗੁੰਨ੍ਹਿਆ ਫਿਰ ਗੋਲ ਗੋਲ ਕਰਕੇ? ਅੱਛਾ, ਗੋਲ ਗੋਲ ਰੋਟੀ ਪਕਾਤੀ ਫਿਰ।
ਰੋਟੀ ਬਣਾਈ।
ਹੋਰ ਕੀ ਕੀਤਾ ਸਟਾਰਟਿੰਗ 'ਚ? ਕੀ ਕੀਤਾ ਸਟਾਰਟਿੰਗ ਵਿੱਚ?
ਔਰ ਮੈਂ ਬਾਲ ਖਾਏ, ਫਿਰ ਮੈਂ ਬੋਤਲ ਗਏ।
ਵਾਲ ਸੁਕਾਏ।
ਵਾਲ ਸੁਕਾਏ? ਅੱਛਾ
ਵਿੱਚ ਹੀ ਵਾਲ ਸੁਕਾਏ।
ਅੱਛਾ।
ਨਹੀਂ, ਹੋਰ ਕੀ ਕੀਤਾ ਸੀ? ਭਾਂਡੇ ਵੀ ਸੀ?
ਭਾਂਡੇ ਵੀ ਧੋਤੇ, ਫਿਰ ਆਟਾ ਧੋਤਾ, ਫਿਰ ਆਟਾ ਧੋਤਾ ਬਾਅਦ ਵਿੱਚ।
ਆਟਾ।
ਆਟਾ ਗੁੰਨਿਆ?
ਨਹੀਂ, ਪੋਚੇ ਨੂੰ ਕੀ ਕੀਤਾ ਸੀ?
ਉਹਦੇ ਬਾਅਦ ਗੁੰਨਿਆ, ਫਿਰ ਉਹਨੂੰ ਗੁੰਨ ਕੇ ਉਹ ਮਿਕਸ ਕਰ ਦਿੰਦੇ ਆ।
ਅੱਛਾ, ਮਿਕਸ ਕਰ ਦਿੰਦੇ ਫਿਰ।
ਹਾਂ।
ਅੱਛਾ ਅੱਛਾ।
ਪੋਚਾ ਵੀ ਲਾਇਆ?
ਹਾਂ, ਪੋਤਾ ਮਿਕਸ ਕਰ ਦਿੰਦੇ ਆ।
ਨਹੀਂ, ਪੋਚਾ ਲਾਇਆ ਸੀ ਤੂੰ ਵੀ?
ਹਾਂ।
ਹਾਂ।
ਸਾਰਾ ਆਇਆ।
ਸਾਰਾ ਕੰਮ ਹੁੰਦਾ ਹੈ।
ਤੇ ਕੀ ਕੀ ਹੋਇਆ ਤੈਨੂੰ ਹੁਣ?
ਮੈਨੂੰ ਭੁੱਖ ਲੱਗੀ, ਫਿਰ ਉਹਨੂੰ ਉਲਟੀ ਲੱਗੀ, ਫਿਰ ਉਹਨੂੰ ਪੰਜ ਕਰਨਾ।
ਮੈਨੂੰ ਭੁੱਖ ਲੱਗੀ, ਮੈਨੂੰ ਉਲਟੀ ਆ ਗਈ।
ਨਹੀਂ। ਨਹੀਂ, ਥੱਕ ਗਈ ਹੁਣ?
ਮੈਂ ਉਲਟੀ ਲੱਗੀ ਫਿਰ। ਹਾਂ।
ਕੀ ਹੋਇਆ?
ਮੈਂ ਥੱਕ ਗਈ, ਮੈਂ ਸੋਣਾ ਨਹੀਂ ਹੂੰ।
ਮੈਂ ਥੱਕ ਗਈ, ਹੁਣ ਮੈਂ ਸੌਣਾ ਹੈ।
ਸੋਣਾ ਨਹੀਂ ਆ ਕਹਿੰਦੀ।
ਅੱਛਾ।
ਮੈਂ ਹੁਣ ਚਾਹ ਪੀਣੀ ਆ।
ਚਾਹ ਕੌਣ ਬਣਾ ਕੇ ਲਿਆਇਆ ਚਾਹ?
ਮੰਮਾ।
ਇਹ ਤੁਸੀਂ ਨਹੀਂ ਪਾਈ ਚਾਹ?
ਹਰਗੁਣ ਨੇ ਬਣਾਈ।
ਕੱਲ ਦੀ ਛਾਲ ਮਾਰੀ ਅਜੇ ਮੇਰਾ ਨੱਕ ਬੰਦ।
ਮੰਮਾ ਨੇ ਭਾਈ। ਅੰਮਾ, ਅੰਮਾ ਚਾਹ ਪੀਣੀ।
ਕੱਲ ਦੀ ਇਹਨੇ ਮੰਮੀ ਦੇ ਮੂੰਹ ਤੇ ਛਾਲ ਮਾਰਤੀ ਉਹ ਬੈੱਡ ਤੇ ਉੱਥੇ ਢੋਹ ਤੇ ਚੜ ਕੇ ਨਾ ਛਾਲ ਮਾਰੀ ਬੜੀ ਜ਼ੋਰ ਦੀ ਮੰਮੀ ਦੇ ਮੂੰਹ ਤੇ।
ਜਾ ਯਾਰ।
ਬੜੀ ਜ਼ੋਰ ਚ ਅਜੇ ਇੰਨਾ ਸ਼ੁਰੂ ਐਂਡ ਤੇ।
ਦਾਦੀ ਦੇ ਕਿੱਦਾਂ ਬੁੱਗੇ ਤੇ ਛਾਲ ਵੱਜ ਗਈ।
ਅੱਗਾ।
ਆਂਦੀ ਮੈਂ ਜੰਪੀ ਲਾਈ।
ਵੀ ਅੰਬੀ ਲਾਈ। ਤੇ
ਆ ਦਾਦੀ ਨੂੰ ਅੰਨਿਆ ਕਰ ਦੇਣਾ ਸੀ ਹੁਣੇ ਤੇਰੀ ਜੰਪੀ ਨੇ।
ਮੈਂ ਏਦਾਂ ਲਾਈ ਤੇ।
ਇਸ ਤਰ੍ਹਾਂ ਹੁਣ ਨਾ ਮਾਰੀ।
ਓਏ ਓਏ ਓਏ, ਹੁਣ ਨਾ ਜੰਪੀ ਮਾਰੀ, ਮੰਮੀ ਨੇ ਚਾਹ ਡੋਲ ਦੇਣੀ ਹੁਣ। ਹੁਣ ਚਾਹ ਬਚਾਈ ਡੈਡੀ, ਚਾਹ ਬਚਾਈ। ਵੇਖੀ ਵੇਖੀ, ਇਹਨੇ ਚਾਹ ਡੋਲ ਦੇਣੀ। ਹੋ ਜਾ ਹੋ ਜਾ ਐਨ ਹੋ ਜਾ। ਵੇਖੋ, ਭੱਜੋ ਭੱਜੋ ਭੱਜੋ, ਕੌਣ ਆ ਗਈ?
ਲੱਕ ਤੇ ਜਾ।
ਚਾਹ ਫੜੋ ਰੇ।
ਨਹੀਂ ਚਾਹ।
ਕਾ ਚਾਹ ਫੜ ਲਓ ਆਪਣੀ, ਦਾਦਾ ਪੱਲਾ ਹੋ ਜਾ।
ਮਾੜਾ ਜਿਹਾ ਪਰੇ ਨੂੰ ਹੋ ਜਾ, ਫੇਰ ਲਾਉਣ ਲੱਗੀ ਜੰਪੀ।
ਚਾਹ ਫੜੋ ਨਾ।
ਕਾ ਫੇਰ ਨਾ ਆਖੀ ਛੱਤ ਨਾ ਗਈ, ਕਾ ਫੇਰ ਨਾ ਆਖਿਓ ਛੱਤ ਨਾ ਗਈ, ਪੱਲਾ ਹੋ ਜਾਓ।
ਫੜੋ ਰੋ।
ਵੇਖੀ।
ਨਹੀਂ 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 ਨਹੀਂ।
ਚੱਲ ਮਾਰਦੇ ਹੁਣ ਛਾਲ।
ਮੰਮਾ, ਟੋਟੀ ਕਰੋ।
ਲੈ।
ਟੋਟੀ ਕਰੋ।
ਚੱਲ।
ਆ ਟੋਟੀ ਕਰੋ।
ਨੀ ਪਿੱਛੇ ਹੀ ਆ।
ਚੱਲ।
ਮਾਰ ਹਾਂ, ਥੋੜਾ ਥਾਂ ਵਾ।
ਚੱਲ ਤੇ
ਗੋਲ ਗੋਲ ਹੁੰਦਾ ਸਾਰੇ ਮੈਨੂੰ ਵਾਲਾ।
<laughs> ਤੇਰਾ ਭਲਾ ਹੋ ਜੇ। ਚੱਲ ਹੁਣ ਬਸ ਕਰ, ਆ ਜਾ ਹੁਣ ਥੱਲੇ। ਹਰਗੁਣ, ਆ ਜਾ ਹੁਣ, ਬਸ ਕਰ ਵੀ, ਐਵੇਂ ਸੱਟ ਲੱਗੂਗੀ।
ਆ ਜਾ, ਚਾਹ ਪੀ ਲੈ ਪਹਿਲੇ।
ਚੱਲ ਚਾਹ ਪੀ ਲੈ ਹੁਣ।
ਭੂਤ ਨੂੰ ਫੋਨ ਲਾ।
ਲਾ ਯਾਰ, ਭੂਤ ਨੂੰ ਫੋਨ ਲਾਈ ਯਾਰ, ਇੱਕ ਮਿੰਟ ਲਾਈ, ਛੇਤੀ ਲਾਈ ਛੇਤੀ।
ਇੱਥੇ ਆ। ਚਾਹ ਵਾਲਾ ਚਲੀਏ।
ਮੈਂ ਕਹਿਣਾ, ਕਹਿ ਦਾਦਾ ਤੈਨੂੰ ਚਾਹ ਨਹੀਂ ਦਿੱਤੀ, ਮੈਂ ਚਾਹ ਹੀ ਪੀ ਗਿਆ। ਦਾਦਾ ਨੂੰ ਕਹਿ ਦੇ, ਦਾਦਾ ਨੂੰ ਕਹਿ ਦੋ, ਦਾਦਾ ਨੂੰ ਕਹਿ ਦੋ ਨਾ। ਲੈ ਵੀ ਮਾਸੀ ਕਹਿੰਦੇ ਆ ਵੀ ਛੱਡ ਕੇ ਆ ਵੀ।
ਚਲੋ।
ਮਾਸੀ ਨੂੰ, ਮਾਸੀ ਡਿਊਟੀ ਤੇ ਛੱਡ ਕੇ ਆਉਣਾ ਆ। ਘਰੇ ਚੱਲੇ ਮਾਸੀ ਹੁਣਾਂ ਦੇ ਪਹਿਲਾਂ। ਬਾਰਿਸ਼ ਬਹੁਤ ਜ਼ਿਆਦਾ ਪੈਣ ਡਈ ਸਾਡੇ ਬਟਾਲੇ 'ਚ, ਪਾਣੀ ਵੇਖੋ।
ਪਾਣੀ ਚੈੱਕ ਕਰੋ।
ਪਾਣੀ ਇਹ ਕਰਮਾਂ ਵਾਲੇ ਸ਼ਹਿਰਾਂ ਦੇ ਵਿੱਚ ਹੀ ਖਲੋਂਦਾ ਹੈ, ਨਹੀਂ ਭਾਜੀ?
ਪਾਣੀ ਪਾਣੀ। ਇਹ ਨਹਾ ਨਹਾ ਕੇ ਜਾਣਗੇ ਅੱਜ ਸਾਰੇ, ਨਹਾਉਂਦੇ ਨਹੀਂ।
ਹਾਂ, ਆਹ ਕੀ ਬਣ ਡਿਆ? ਉਹ ਤੇਰੀ ਭਲੀ ਆ ਇੱਧਰ ਤੇ ਭਾਜੀ। ਮੈਨੂੰ ਤੇ ਫਿਕਰ ਪੈ ਗਿਆ, ਮੈਂ ਐਮਐਲਏ ਖਲੋਣਾ ਆ। ਜੇ ਬਟਾਲੇ ਦਾ ਇਦਾਂ ਰਿਹਾ ਤੇ ਇਹ ਕੰਮ ਖਰਾਬ ਆ।
ਲਿਆ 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 ਫੋਨ ਦੇ, ਮੈਂ ਵਲੌਗ ਸ਼ੂਟ ਕਰ। ਲੋ ਵੀ ਕਰੋ ਚੈੱਕ ਕੀ ਬਣ ਡਿਆ ਜੀ। ਉਹ ਪਤਾ ਹੀ ਨਹੀਂ ਪੈਣਾ ਛਾਲਾਂ ਕੀ ਆ। ਓ ਹੋ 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 ਹੋ, ਹੌਲੀ ਭਰਾਵਾ।
ਮੰਮੀ ਦੇਖਣ ਦੇ ਟੀਵੀ ਤੇ ਸਾਡੇ ਬਟਾਲੇ ਤੇ ਮੀਂਹ ਨਹੀਂ ਹਟਣ ਡਿਆ। ਮੀਂਹ ਨੇ ਬਹੁਤ ਅੱਤ ਕਰਾਈ ਹੈ, ਸਾਰੀ ਰਾਤ ਮੀਂਹ ਪੈਂਦਾ ਰਿਹਾ। ਬਹੁਤ ਬਟਾਲੇ 'ਚ ਪਾਣੀ ਖਲੋਤਾ, ਅੱਤ ਹੋਈ ਪਈ ਬਹੁਤ ਜ਼ਿਆਦਾ। ਹੱਸੀ ਜਾਂਦੇ ਆ ਸਾਰੇ ਇਕੱਠੇ ਹੋਏ। ਕੀ ਹੋਇਆ? ਕਿੱਥੇ ਜਾਣਾ ਆ?
ਆਜੋ ਭੂਤ ਆਇਆ ਰੇ।
ਭੂਤ ਆਇਆ ਵਾ?
ਨਹੀਂ, ਉਹ ਆਇਆ ਆਜੋ।
ਹਾਂ, ਕਿੱਥੇ ਭਊ ਆਇਆ ਈ?
ਉਠਾ ਦੋ।
ਹੈ, ਫੋਨ ਛੱਡਦਾ? ਚੱਲ ਦੱਸ ਕਿੱਥੇ ਭਊ ਆਇਆ, ਦੱਸ ਛੇਤੀ ਛੇਤੀ ਦੱਸ, ਕਿੱਥੇ ਆਇਆ ਭਊ? ਹੈਂ, ਕਿੱਥੇ ਹਿੱਲਣ ਡਿਆ ਆ? ਕਿੱਥੇ ਭਊ ਆਇਆ?
ਆਜੋ।
ਹੈ, ਕਿੱਥੇ ਆ? ਕਿੱਥੇ ਆ? ਕਿੱਥੇ ਪੁੱਤ ਭਊ?
ਓਏ, ਸਾਹਮਣੇ ਪਿਆ।
ਕਿੱਥੇ ਸੰਦੀਪ? ਕੀ ਆਇਆ ਵਾ?
ਕੋਈ ਤੂੰ ਪਲਾੜੂ।
ਉਹ ਖੁੱਕੂ ਹੀ ਆ। ਕਿਹੜੀ ਟਿਊਬ ਲਾਵਾਂ?
ਨਿੱਕੀ ਵਾਲੀ ਤੂੰ ਪਲਾਓ।
ਨਿੱਕੀ ਵਾਲੀ ਟਿਊਬ ਲਾ ਨਾ?
ਨਹੀਂ।
ਹਾਂ, ਮੱਛਰ ਵਾਲੀ ਹੈਗਾ। ਮੱਛਰ ਵਾਲੀ ਟਿਊਬ, ਜਾ ਭੱਜ ਕੇ ਜਾ, ਜਾ ਭੱਜ ਕੇ ਜਾ, ਮੱਛਰ ਵਾਲੀ ਲੈ ਕੇ ਆ, ਜਾ ਭੱਜ ਕੇ, ਭੱਜ ਕੇ ਪਈ ਆ।
ਪਾਜੂ ਲੱਗ।
ਹਾਂ, ਜਾ ਜਾ ਜਾ।
ਮੈਨੂੰ
ਮੈਨੂੰ ਨਹੀਂ ਕਰਨਾ, ਮੈਨੂੰ ਲੈ ਜਾ।
ਨਹੀਂ ਕਰਨਾ। ਨਹੀਂ ਕਰਨਾ।
ਦੱਦਾ ਇਹਨੂੰ ਕਹ ਮੈਨੂੰ ਲੈ ਜਾ, ਦਾਦਾ ਇਹਨੂੰ ਕਹ ਮੈਨੂੰ ਲੈ ਜਾ।
ਨਹੀਂ, ਇਹ ਬੜਾ ਵੱਡਾ ਵਾ।
ਲੈ।
ਨਹੀਂ ਚੁੱਕ ਪਾਣਾ।
ਚੁੱਕ ਨਹੀਂ ਪਾਉਣਾ।
ਹਾਏ ਵੇਲਾ ਮੈਨੂੰ ਲੈ ਜਾ,
ਬੜਾ ਵੱਡਾ, ਮੈਂ ਨਹੀਂ ਲਾ ਸਕਦਾ।
ਵੇਲਾ ਮੈਨੂੰ ਲੈ ਜਾ।
ਆਜੋ ਆਜੋ ਆਜੋ।
ਹੈਂ, ਫਿਰ ਮੈਨੂੰ ਕਿੱਥੇ ਬਾਹੂੰ ਭਾਲੂੰਗਾ, ਕਿੱਥੇ ਮੈਨੂੰ?
ਇੱਥੇ ਬਾਹਰ ਲਾਉਂਗਾ, ਇੱਥੇ ਕੋਲ ਲਾਉਂਗਾ।
ਚਲੋ ਬਹਿ ਜਾ, ਜਾ ਤੂੰ ਬਹਿ ਜਾ।
ਹਰਗੁਣ।
ਇਧਰੋਂ ਸੁੱਤਰ ਆਉਂਦਾ ਆ, ਇਹਦਾ ਸੁੱਤਰ ਆਉਂਦਾ ਕੰਮ ਇਧਰੋਂ। ਬਾਏ
ਹਾਈ
ਬਾਏ ਕਾਕਾ।
ਬਾਏ ਪਾਪਾ, ਬਾਏ
ਮੈਂ ਮੈਨੂੰ ਕਹਿੰਦੀ ਮੰਮਾ ਬਾਏ ਬਾਏ
ਬਾਏ।
ਬਾਏ।